ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੰਡਾਲਾ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਮਨ ਗੱਲ ਕਰ ਰਿਹਾ ਸੀ ਜਰਨਲਿਸਟ ਜੀ, 2 ਮਿੰਟ ਲੈਣੇ ਸੀ ਤੁਹਾਡੇ।
ਹਾਂਜੀ।
ਮੈਂ ਕਿਹਾ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਮੈਂ ਤਾਂ ਝੋਲੀ ਪਵਾ ਲਿਆ ਸਾਰਾ ਕੁਝ।
ਹਾਂਜੀ।
ਕਿਵੇਂ ਦੇਖਦੇ ਹੋ ਇਹ ਬਿਆਨ ਨੂੰ? ਇਹ ਤਾਂ ਉਸ ਤੋਂ ਵੀ ਵੱਡੀ ਗੱਲ ਹੋ ਗਈ, ਸਜ਼ਾਵਾਂ ਮੰਨਣ ਤੋਂ ਬਾਅਦ ਇਹ ਗੱਲ ਕਹਿਣੀ ਵੀ ਮੈਂ ਤਾਂ ਖਾਨਾ ਪੂਰੀ ਵਾਸਤੇ ਝੋਲੀ 'ਚ ਪਵਾ ਲਿਆ ਸਾਰਾ ਕੁਝ।
ਨਹੀਂ, ਉਹ ਜਿਹੜਾ ਉਹਨਾਂ ਨੇ ਕਿਹਾ ਵੀ ਵਿਵਾਦ ਖਤਮ ਕਰਨ ਵਾਸਤੇ।
ਹਾਂਜੀ ਹਾਂਜੀ ਹਾਂਜੀ, ਵਿਵਾਦ ਖਤਮ ਕਰਨ ਵਾਸਤੇ ਮੈਂ ਸਾਰਾ ਕੁਝ ਝੋਲੀ 'ਚ ਪਵਾ ਲਿਆ ਆਪਣੀ।
ਹਾਂਜੀ। ਇਹਦਾ ਜੀ ਗੱਲ ਏਦਾਂ ਜੀ ਵੀ ਦੇਖੋ, ਅਕਾਲ ਤਖਤ ਸਾਹਿਬ ਜਾ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਖੜੇ ਹੋ ਕੇ
ਕਿਵੇਂ ਦੇਖਦੇ ਹੋ? ਜੀ।
ਜਦੋਂ ਕੋਈ ਗੁਰਸਿੱਖ ਕੋਈ ਗੱਲ ਕਹਿੰਦਾ ਆ, ਉਹਨੂੰ ਬੜਾ ਭਲੀ ਪ੍ਰਕਾਰ ਪਤਾ ਹੁੰਦਾ ਵੀ ਮੈਂ ਸੱਚ ਬੋਲ ਰਿਹਾ, ਮੈਂ ਸਹੀ ਬੋਲ ਰਿਹਾ ਜਾਂ ਗਲਤ ਬੋਲ ਰਿਹਾ
ਹਾਂਜੀ, ਜੀ।
ਕਰਕੇ ਗੁਰੂ ਦਾ ਭੈ ਵੀ ਹੁੰਦਾ, ਗੁਰੂ ਸਾਹਿਬ ਦਾ ਡਰ ਵੀ ਹੁੰਦਾ ਤੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਵੀ ਹੁੰਦੇ ਨੇ।
ਬਿਲਕੁਲ ਜੀ।
ਤੇ ਹੁਣ ਜਦੋਂ ਇੱਕ ਵਾਰੀ ਨਹੀਂ ਕਈ ਵਾਰੀ ਉਹਨਾਂ ਨੇ ਮੰਨ ਲਿਆ ਵੀ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਆਪਣੀ ਝੋਲੀ ਪਾਉਂਦੇ ਹਾਂ, ਤੇ ਉੱਥੇ ਪਹਿਲਾਂ ਵੀ ਚਿੱਠੀਆਂ 'ਚ ਵੀ ਲਿਖ ਕੇ ਦੇਤਾ ਉਹਨਾਂ ਨੇ, ਤੇ ਬਾਅਦ 'ਚ ਉਹਨਾਂ ਨੇ ਉੱਥੇ ਸਿੰਘ ਸਾਹਿਬਾਨ ਦੇ ਸਾਹਮਣੇ ਵੀ ਮੰਨ ਲਿਆ।
ਜੀ।
ਹੁਣ ਉਸ ਗੱਲ ਨੂੰ ਦੁਬਾਰਾ ਆਪਣੇ ਹੋਰ ਰੰਗਤ ਦੇਣੀ ਵੈਸੇ ਗੁਰਸਿੱਖ ਦਾ ਕੋਈ ਕਿਸੇ ਦਾ ਆਪਣੇ ਉਹਨੂੰ ਸ਼ੋਭਾ ਨਹੀਂ ਦਿੰਦਾ। ਗੁਰਸਿੱਖ ਦੀ ਇਹ ਕਰਨੀ ਨਹੀਂ ਹੈਗੀ ਕਿਸੇ ਵੀ ਗੁਰਸਿੱਖ ਦੀ।
ਜੀ। ਜੀ।
ਜਿਹੜੀ ਗੱਲ ਉੱਥੇ ਅਕਾਲ ਤਖਤ ਸਾਹਿਬ ਹੋ ਗਈ, ਉਸ ਤੋਂ ਬਾਅਦ ਉੱਤੇ ਕੋਈ ਵੀ ਦੁਬਾਰਾ ਵਿਚਾਰ ਜਾਂ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ ਕਿਸੇ ਵੱਲੋਂ ਵੀ।
ਜੀ।
ਇਹ ਗੁਰਸਿੱਖਾਂ ਦਾ ਫਰਜ਼ ਆ।
ਜੀ।
ਹੁਣ ਜੇ ਕਹੀਏ ਵੀ ਤੁਸੀਂ ਉੱਥੇ ਸੱਚ ਬੋਲਿਆ ਤੇ ਇੱਥੇ ਝੂਠ ਬੋਲ ਰਹੇ ਹੋ, ਜੇ ਉੱਥੇ ਤੁਸੀਂ ਝੂਠ ਬੋਲ ਰਹੇ ਇੱਥੇ ਸੱਚ ਬੋਲ ਰਹੇ ਹੋ, ਇਹ ਵੀ ਚੰਗੀ ਗੱਲ ਨਹੀਂ ਹੈ।
ਹਾਂਜੀ, ਜੀ।
ਮਤਲਬ ਇਹ ਗੁਰਸਿੱਖਾਂ ਦਾ ਫਰਜ਼ ਨਹੀਂ ਜੀ। ਮੈਂ ਫੇਰ ਕਹੂੰਗਾ, ਜਿਹੜੀ ਗੱਲ ਉੱਥੇ ਅਕਾਲ ਤਖਤ ਸਾਹਿਬ ਤੇ ਕਿਸੇ ਨੇ ਵੀ ਕਹਿਤੀ ਤੇ ਉਹ ਗੱਲ ਅਟੱਲ ਸੱਚਾਈ ਆ।
ਜੀ,
ਹਾਂ, ਜੇ ਕਿਸੇ ਨੇ ਝੂਠ ਬੋਲਿਆ ਤੇ ਗੁਰੂ ਸਾਹਿਬ ਜਾਣੀ ਜਾਣ ਨੇ। ਜੇ ਕਿਸੇ ਨੇ ਝੂਠ ਬੋਲਿਆ ਹੋਵੇ, ਉੱਥੇ ਕਈ ਆਪਣੇ ਹੋਰ ਜਿਹੜੇ ਸੀਗੇ ਨਾਲ ਵਿਅਕਤੀ, ਉਹਨਾਂ ਤੇ ਉਂਗਲ ਉੱਠਦੀ ਸੀ ਤੇ ਕਈ ਉਹ ਸੰਗਤਾਂ ਦੇ ਵਿੱਚ ਉਹਨਾਂ ਬਾਰੇ ਵੀ ਸ਼ੰਕਾ ਹੈਗੀ ਆ ਵੀ ਉਹ ਉਹਨਾਂ ਨੇ ਸਹੀ ਨਹੀਂ ਬੋਲਿਆ, ਤੇ ਗੁਰੂ ਸਾਹਿਬ ਜਾਣੀ ਜਾਣ ਨੇ।
ਜੀ। ਜੀ।
ਪਰ
ਵੰਡਾਲਾ ਸਾਹਿਬ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਇੱਕ ਗੱਲ ਹੋਰ ਵੀ ਹੈ ਨਾ, ਪੰਥਕ ਅਖਵਾਉਣ ਵਾਲੀ ਪਾਰਟੀ, ਉਹਦਾ ਪ੍ਰਧਾਨ ਆਪਣੇ ਕੀਤੇ ਸਾਰੀ ਗੱਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੈ ਪਾਰਟੀ, ਸਾਰੀ ਕੌਮ ਸਮਰਪਿਤ ਹੈ।
ਹਾਂਜੀ,
ਕੋਈ ਸਮਾਂ ਸੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮੂੰਹ ਚੋਂ ਬੋਲਿਆ ਅੱਖਰ ਕੌਮ ਵਾਸਤੇ ਅਟੱਲ ਹੁੰਦਾ ਸੀ। ਉਸ ਜਗ੍ਹਾ ਤੇ ਮੰਨਣ ਤੋਂ ਬਾਅਦ ਇਹ ਗੱਲ ਕਹਿਣੀ ਠੀਕ ਹੈ ਜਾਂ ਗਲਤ ਹੈ?
ਬਿਲਕੁਲ ਬਿਲਕੁਲ ਗਲਤ ਹੈ ਜੀ। ਮੈਂ ਤਾਂ ਕਹਿੰਦਾ ਵੀ ਜੇ ਉੱਥੇ ਸੱਚ ਬੋਲਿਆ, ਹੁਣ ਝੂਠ ਬੋਲ ਰਹੇ ਨੇ। ਠੀਕ ਹੈ ਜੀ।
2 ਦਸੰਬਰ ਦਾ ਹੁਕਮ ਕਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਹਾਲੇ ਤੱਕ ਉਹ ਮੰਨਿਆ ਨਹੀਂ ਗਿਆ ਅਸਤੀਫਾ ਦੇਣ ਵਾਲਾ।
ਹਾਂਜੀ ਹਾਂਜੀ ਹਾਂਜੀ।
ਉਸ ਗੱਲ ਨੂੰ ਕਿਵੇਂ ਦੇਖਦੇ ਹੋ ਤੁਸੀਂ? ਨਵੇਂ ਬਹਾਨੇਬਾਜ਼ੀ ਹੈ ਜਿਹੜੀ ਚੀਮਾ ਸਾਹਿਬ ਵੱਲੋਂ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਦੇਖੋ, ਮੈਂ ਤੁਹਾਨੂੰ ਦੱਸਦਾ ਜੀ ਸਿੰਘ ਸਾਹਿਬ, ਵੈਸੇ ਨਾ ਜੀ ਦੇਖੋ, ਜੇ ਪੁੱਛੋ ਕਿਸੇ ਗੁਰਸਿੱਖ ਨੂੰ, ਚਲੋ ਮੈਂ ਐਜ਼ ਅ ਗੁਰਸਿੱਖ ਕਹਿ ਰਿਹਾ, ਪੁੱਛੋ ਕਿਸੇ ਗੁਰਸਿੱਖ ਨੂੰ ਤੇ ਜਿਹੜਾ ਫੈਸਲਾ ਉਦਣ ਆਇਆ ਸੀ, ਉਦਣ ਸ਼ਾਮ ਤੱਕ ਉਹ ਫੈਸਲੇ ਦੀ ਆਪਣੇ ਤਮੀਲ ਹੋਣੀ ਚਾਹੀਦੀ ਸੀ, ਲਾਗੂ ਹੋਣਾ ਚਾਹੀਦਾ ਸ਼ਾਮ ਤੱਕ।
ਜੀ ਜੀ, ਜੀ।
ਇਹ ਜਿਹੜੀ ਵਰਕਿੰਗ ਕਮੇਟੀ ਆ ਜਾਂ ਕਿਸੇ ਤੋਂ ਮਨਜ਼ੂਰੀ ਲੈਣੀ ਹੈ, ਕਿਸੇ ਨੂੰ ਪੁੱਛਣਾ, ਇਹ ਗੱਲਾਂ ਤਾਂ ਹੈਗੀਆਂ ਸਾਰੀਆਂ ਟੈਕਨੀਕਲ, ਜਾਂ ਇਹ ਗੱਲਾਂ ਤਾਂ ਵੈਸੇ ਉੱਦਾਂ ਪਾਰਟੀਆਂ ਦੇ ਵਿੱਚ ਮੈਨੇਜ ਹੋ ਜਾਂਦੀਆਂ ਆ।
ਹਾਂਜੀ
ਕੋਈ ਇਹਦੇ 'ਚ ਕੋਈ ਬਹੁਤਾ ਲੰਬਾ ਚੌੜਾ ਤਿਆਰੀ ਕਰਨ ਦੀ ਲੋੜ ਨਹੀਂ ਹੈਗੀ ਵਰਕਿੰਗ ਕਮੇਟੀ ਦੀ।
ਜੀ ਜੀ।
ਵਰਕਿੰਗ ਕਮੇਟੀ ਸਾਦੇ ਸਾਦੇ ਉਹ ਆਪਣੇ ਉਹ 3 ਤਰੀਕ ਦਾ, 2 ਤਰੀਕ ਦੇ ਫੈਸਲੇ ਆ ਤੇ ਅੱਜ 10 ਤਰੀਕ ਆ, ਦੇਖ ਲਓ, ਮਤਲਬ ਮਹੀਨੇ ਬਾਅਦ ਵਰਕਿੰਗ, ਮਹੀਨੇ ਤੋਂ ਜ਼ਿਆਦਾ ਹੋ ਗਿਆ ਸਮਾਂ, ਉਸ ਤੋਂ ਬਾਅਦ ਵਰਕਿੰਗ ਕਮੇਟੀ ਬੁਲਾਈ ਆ।
ਹਾਂਜੀ।
ਵਰਕਿੰਗ ਕਮੇਟੀ ਦੀ ਕੋਈ ਲੋੜ ਨਹੀਂ ਸੀ। ਇਹ ਤਾਂ ਉਦਣ ਸ਼ਾਮ ਨੂੰ ਜੇ ਗੁਰਸਿੱਖਾਂ ਦਾ ਫਰਜ਼ ਸੀ, ਉਦਣ ਸ਼ਾਮ ਨੂੰ ਇਨ ਬਿਨ ਜੋ ਆਪਣੇ ਫੈਸਲੇ ਆਏ ਸੀ ਜਾਂ ਹੁਕਮਨਾਮੇ ਆਏ ਸੀ, ਉਹ ਮੰਨ ਕੇ ਤੇ ਇਤਲਾਹ ਦੇ ਦਿੰਦੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ 'ਚ। ਇਹ ਹੈ ਗੁਰਸਿੱਖਾਂ ਦਾ ਫਰਜ਼ ਬਣਦਾ। ਤੇ ਜੇ ਹੁਣ
ਵੰਡਾਲਾ ਸਾਹਿਬ, ਇੱਕ ਗੱਲ ਮੰਨਦੇ ਹੋ ਵੀ ਵਰਲਡ ਲੈਵਲ ਤੇ, ਮੈਂ ਵਰਲਡ ਲੈਵਲ ਦੀ ਗੱਲ ਕਰ ਰਿਹਾ, ਵੀ ਗੁਰਸਿੱਖਾਂ ਦੇ ਮਨ 'ਚ ਇਸ ਗੱਲ ਦਾ ਬਹੁਤ ਵੱਡਾ ਰੋਜ਼ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਰਿਹਾ। ਆਮ ਵਿਅਕਤੀ ਦੇ ਨੂੰ ਇਸ ਗੱਲ ਬਾਰੇ ਕੀ ਸੋਚ ਹੋਊਗੀ?
ਇੱਥੇ ਗੱਲ ਆ,
ਦੇਖੋ
ਆਹ ਗੱਲ ਹੈ ਨਾ ਜੀ, ਇੱਥੇ ਆਓ ਨਾ ਤੁਸੀਂ, ਆਹੀ ਤਾਂ ਗੱਲ ਅਸੀਂ ਇਹੀ ਤਾਂ ਗੱਲ ਕਰ ਰਹੇ ਹਾਂ ਉਦਣ ਦੀ, ਜਦੋਂ ਦੇ ਇਹ ਹੁਕਮਨਾਮਿਆਂ ਤੋਂ ਭੱਜ ਰਹੇ ਨੇ।
ਜੀ।
ਵੀ ਜੇ ਤੁਸੀਂ ਪੰਥਕ ਅਖਵਾਉਣ ਵਾਲੀ ਜਮਾਤ ਹੋ, ਤੁਸੀਂ ਕਹਿੰਦੇ ਹੋ ਅਸੀਂ ਸਿੱਖ ਪੰਥ ਦੀ ਨੁਮਾਇੰਦਾ ਆਪਣੀ ਜਥੇਬੰਦੀ ਹਾਂ, ਠੀਕ ਆ, ਅਕਾਲੀ ਦਲ ਹੀ ਨੁਮਾਇੰਦਾ ਜਥੇਬੰਦੀ ਹੈ ਸਿੱਖ ਪੰਥ ਦੀ, ਚਾਹੇ ਅਕਾਲੀ ਦਲ ਇੱਕ ਹੋਣ ਦੋ ਹੋਣ, ਹੈ ਤਾਂ ਅਕਾਲੀ ਦਲ ਹੀ ਆ।
ਜੀ ਜੀ, ਹਾਂਜੀ ਜੀ, ਹਾਂ ਜੀ,
ਤੇ ਉਹੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਮੰਨਣ ਤੋਂ ਆਨਾਕਾਨੀ ਕਰ ਰਹੇ ਨੇ, ਪਿੱਠ ਦਿਖਾ ਰਹੇ ਨੇ। ਤੇ ਦੱਸੋ ਫਿਰ ਸਵਾਲ ਇਹ ਖੜਾ ਹੁੰਦਾ ਵੀ ਕੀ ਉਹ ਪੰਥਕ ਅਖਵਾਉਣ ਦੇ ਹੱਕਦਾਰ ਹੈਗੇ ਆ?
ਹਾਂਜੀ,
ਨਹੀਂ ਹੈਗੇ, ਨਹੀਂ ਹੈਗੇ। ਸੋ ਇਹ ਇਤਿਹਾਸ ਵਿੱਚ ਪਹਿਲੀ ਦਫਾ ਹੋਇਆ ਵੀ ਚਲੋ ਕੋਈ ਜਿਹੜਾ ਅਕਾਲ ਤਖਤ ਸਾਹਿਬ ਨੂੰ ਨਹੀਂ ਸਮਰਪਿਤ, ਠੀਕ ਹੈ ਜੀ, ਵੈਸੇ ਤਾਂ ਸਾਰੇ ਸਮਰਪਿਤ ਹੋਣਗੇ, ਕਿਸੇ ਨੂੰ ਆਪਣੀ ਸਾਡੀ ਉਹਦਾ ਨਹੀਂ ਪਤਾ, ਸਾਡੀ ਉਹਦੀ ਮੀਰੀ ਪੀਰੀ ਦੇ ਸਿਧਾਂਤ ਦਾ, ਸਾਡੇ ਫਲਸਫੇ ਦਾ ਨਹੀਂ ਪਤਾ, ਉਹ ਤਾਂ ਗਲਤੀ ਕਰੇ ਜਾਂ ਉਹ ਤਾਂ ਕੋਈ ਆਪਣੇ ਕੁਤਾਹੀ ਕਰੇ, ਠੀਕ ਹੈ ਜੀ, ਉਹਨੂੰ ਕਹਿ ਸਕਦੇ ਪਤਾ ਨਹੀਂ ਸੀਗਾ।
ਬਿਲਕੁਲ ਜੀ ਜੀ, ਜੀ, ਹੂੰ ਹੂੰ ਹੂੰ।
ਜਿਹਨਾਂ ਨੂੰ ਪਤਾ ਸਭ ਕੁਛ, ਜਿੱਥੋਂ ਜਨਮ ਹੋਇਆ ਸਾਡਾ, ਉੱਥੋਂ ਅਸੀਂ ਉਸ ਸਥਾਨ ਨਾਲ ਹੀ ਅਸੀਂ ਆਪਣੇ ਕਰ ਰਹੇ ਹਾਂ, ਖੇਡਾਂ ਖੇਡ ਰਹੇ ਹਾਂ, ਚਲਾਕੀਆਂ ਕਰ ਰਹੇ ਹਾਂ, ਤੇ ਫਿਰ ਦੱਸੋ ਆਪਾਂ ਖੜੇ ਕਿੱਥੇ ਹਾਂ ਜੀ?
ਇੱਕ ਗੱਲ ਵੰਡਾਲਾ ਸਾਹਿਬ, ਆਮ ਲੋਕ ਬੁੱਧੀਜੀਵੀ ਨੇ ਜਿਹੜੇ ਸਮਝਦਾਰ, ਜੇ ਮੈਂ ਕਹਾਂ ਵੀ ਕਰ ਰਹੇ ਨੇ, ਸਿੱਧੀ ਜੀ ਗੱਲ ਵੀ ਜੇ ਅਜਿਹਾ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ, ਤਾਂ ਆਮ ਵਿਅਕਤੀ ਕੱਲ੍ਹ ਨੂੰ ਕੀ ਕਰੂਗਾ?
ਉਹ ਇਹ
ਉਹ ਇਹਨਾਂ ਤੇ ਉਂਗਲ ਖੜੀ ਕਰੂਗਾ। ਇੱਕ ਗੱਲ। ਦੂਸਰੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਪੁਰਾਤਨ ਸਿੰਘ ਸੀ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਹੋਂਦ ਚ ਆਈ ਤਾਂ ਬਹੁਤ ਸ਼ਹੀਦੀਆਂ ਹੋਈਆਂ, ਚੰਗੇ ਮੋਰਚੇ ਲੱਗੇ।
ਜੀ ਬਿਲਕੁਲ।
ਉਹ ਪੁਰਾਤਨ ਸਿੱਖਾਂ ਤੇ ਅੱਜ ਦੇ ਸੰਚਾਲਕਾਂ 'ਚ ਫਰਕ ਪੈ ਗਿਆ। ਸੰਸਥਾ ਤੇ ਉਂਗਲੀ ਤਾਂ ਨਹੀਂ ਉਠਾਣੀ ਚਾਹੀਦੀ ਨਾ ਲੋਕਾਂ ਨੂੰ। ਇਹਨਾਂ ਦੀਆਂ ਗਲਤੀਆਂ ਕਰਕੇ ਲੋਕ ਸੰਸਥਾ ਤੇ ਉਂਗਲੀ ਖੜੀ ਕਰ ਰਹੇ ਨੇ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਸਰਵਉੱਚ ਸੰਸਥਾ ਹੈ, ਸਾਡੀ ਦਸਤਾਰ ਹੈ, ਸਾਡਾ ਤਾਜ ਹੈ, ਪਰ ਸੰਚਾਲਕ ਦੇ ਮਾੜੇ ਹੋਣ ਕਾਰਨ ਉਂਗਲੀ ਖੜੀ ਹੋ ਰਹੀ ਹੈ। ਇਸ ਬਾਰੇ ਕੀ ਕਹੋਗੇ?
ਦੇਖੋ, ਇਹਦੇ 'ਚ ਤਾਂ ਜਿਹੜੇ ਉਸ ਉੱਥੇ ਦੇ ਮੁੱਖ ਸੇਵਾਦਾਰ ਸਨ, ਜਿਹੜੇ ਕਈ ਸਾਲਾਂ ਤੋਂ ਜਿਨ੍ਹਾਂ ਨੇ ਸੇਵਾ ਕੀਤੀ, ਉਹਨਾਂ ਦੀ ਸੇਵਾ ਤੇ ਲੋਕਾਂ ਨੂੰ ਇਤਰਾਜ਼ ਆ, ਨਿਗਾਰ ਆ ਗਿਆ ਉਹਨਾਂ ਦੇ ਪ੍ਰਬੰਧਾਂ ਵਿੱਚ, ਉਹਨਾਂ ਦੀ ਵਿਚਾਰ ਵਿੱਚ, ਉਹਨਾਂ ਦੀ ਸੋਚ ਵਿੱਚ ਨਿਗਾਰ ਆ ਗਿਆ।
ਜੀ। ਜੀ।
ਠੀਕ ਹੈ, ਸੰਸਥਾ ਤਾਂ ਬਹੁਤ ਮਹਾਨ ਹੈ, ਮਹਾਨ ਹੀ ਰਹਿਣੀ ਸਾਰੀ ਰਹਿੰਦੀ ਦੁਨੀਆ ਤੱਕ, ਉਹ ਤਾਂ ਕੋਈ ਉਹਨੂੰ ਕੋਈ ਢਾਹ ਨਹੀਂ ਲਾ ਸਕਦਾ।
ਠੀਕ ਹੈ ਜੀ।
ਲੇਕਿਨ ਜੇ ਅਸੀਂ ਇਸ ਯੁੱਗ ਚੋਂ ਅਸੀਂ ਹੁਣ ਜ਼ਿੰਦਗੀ ਸਾਡੀ ਬਤੀਤ ਅਸੀਂ ਕਰ ਰਹੇ ਹਾਂ, ਸਾਡਾ ਸਫ਼ਰ ਆਪਣੇ ਹੋ ਰਿਹਾ, ਸਾਨੂੰ ਜ਼ਿੰਮੇਵਾਰੀ ਪਰਮਾਤਮਾ ਨੇ ਬਖਸ਼ੀ ਆ, ਸਾਡੇ ਬਜ਼ੁਰਗ ਆਪਣੀ ਸੇਵਾ ਕਰਕੇ ਗਏ, ਸਿਧਾਂਤ ਤੇ ਪਹਿਰਾ ਦੇ ਕੇ ਗਏ, ਉਹਨਾਂ ਨੇ ਸਾਨੂੰ ਵਿਰਾਸਤ ਦੇ ਦਿੱਤੀ ਆਪਣੇ ਪੰਥ ਦੀ ਤੇ ਆਪਣੀ ਜਿਹੜੀ ਸੇਵਾ ਦੀ ਆ, ਇਹ ਸਾਡੇ ਤੋਂ ਸੰਭਾਲ ਨਹੀਂ ਹੋਈ।
ਜੀ। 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 ਜੀ।
ਤੇ ਜਿਨ੍ਹਾਂ ਨੇ ਸੇਵਾ ਉੱਥੇ ਕੀਤੀ ਆ, ਤੇ ਮੈਂ ਨਾਂ ਨਹੀਂ ਕਿਸੇ ਦਾ ਲੈਂਦਾ ਉਹਨਾਂ ਦਾ, ਉਹਨਾਂ ਕਰਕੇ ਸੰਗਤਾਂ ਦੇ ਮਨਾਂ 'ਚ ਬਹੁਤ ਦੁਬਿਧਾ ਵੀ ਪੈ ਗਈ ਇਸ ਆਪਣੇ ਪ੍ਰਬੰਧ ਬਾਰੇ ਜਾਂ ਸੰਸਥਾ ਬਾਰੇ, ਤੇ ਨਾਲੇ ਲੋਕਾਂ ਦੇ ਮਨਾਂ 'ਚ, ਸੰਗਤ ਦੇ ਮਨਾਂ 'ਚ ਬੜਾ ਇਤਰਾਜ਼ ਵੀ ਜਾਗਿਆ ਵੀ ਇਹ ਕੀ ਹੋ ਰਿਹਾ ਉੱਥੇ। ਇਹ ਹੋ ਤਾਂ ਰਿਹਾ ਆ ਵੀ ਜਦੋਂ ਆਪਾਂ ਸੰਸਥਾ ਨੂੰ ਸਮਝਦੇ ਕਿ ਸਾਡੀ ਇਹ ਆਪਣੇ ਇਹ ਘਰ ਦੀ ਸੰਸਥਾ ਆ, ਜਦੋਂ ਅਸੀਂ ਉਹਦੀ ਜਿਹੜੀ ਖੁਦ ਮੁਖਤਿਆਰੀ ਆ, ਉਹਦੀ ਜਿਹੜੀ ਉਹਦੀ ਆਜ਼ਾਦੀ ਆ, ਜਿਹੜੀ ਉਹਦੀ ਆਪਣੇ ਹੈਗੀ ਆ ਵਿਲੱਖਣਤਾ ਆ, ਜਦੋਂ ਅਸੀਂ ਉਹਨੂੰ ਨਹੀਂ ਆਪਣੇ ਕਬੂਲਦੇ, ਉਹਨੂੰ ਨਹੀਂ ਮੰਨਦੇ, ਅਸੀਂ ਉਹਦੇ ਤੇ ਵੀ ਆਪਣਾ ਜਿਹੜਾ ਹੈਗਾ ਆ ਜ਼ੋਰ ਪਾਉਂਦੇ ਆ, ਅਸੀਂ ਉਹ 'ਤੇ ਆਪਣਾ ਗਲਬਾ ਰੱਖਣਾ ਚਾਹੁੰਦੇ ਆ, ਫਿਰ ਇਹ ਸਾਰਾ ਕੁਛ ਹੁੰਦਾ। ਸੋ ਤਾਂ ਹੀ ਅਸੀਂ ਕਹਿੰਦੇ ਹਾਂ ਵੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਬਿਲਕੁਲ ਖੁਦ ਮੁਖਤਿਆਰ ਹੋਣਾ ਚਾਹੀਦਾ, ਆਟੋਨਮੀ ਹੋਣੀ ਚਾਹੀਦੀ ਆ। ਸ਼੍ਰੋਮਣੀ ਕਮੇਟੀ ਦੀ ਵਰਕਿੰਗ ਬਿਲਕੁਲ ਆਜ਼ਾਦਾਨਾ ਤਰੀਕੇ ਦੇ ਨਾਲ ਹੋਣੀ ਚਾਹੀਦੀ, ਇੰਡੀਪੈਂਡੈਂਟ ਉਹਦੀ ਵਰਕਿੰਗ ਹੋਣੀ ਚਾਹੀਦੀ ਹੈ, ਕੋਈ ਉਹਦੇ 'ਚ ਦਖਲ ਨਹੀਂ ਚਾਹੀਦਾ। ਠੀਕ ਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਅਕਾਲੀ ਦਲ ਦੇ ਮੈਂਬਰ ਹੀ ਬਣਦੇ ਆ ਜਾਂ ਪੰਥਕ ਲੋਕ ਹੀ ਬਣਦੇ ਆ, ਉਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਸਾਡਾ ਸਿਧਾਂਤ ਫਿਰ ਇਹੀ ਕਹਿੰਦਾ। ਲੇਕਿਨ ਜੇ ਅਸੀਂ ਕਹੀਏ ਵੀ ਇਹ ਜਿਹੜੀ ਹੈਗੀ ਆ, ਜਿੱਦਾਂ ਕੋਈ ਸਰਕਾਰੀ ਕਾਰਪੋਰੇਸ਼ਨ ਹੁੰਦੀ ਅਸੀਂ ਉੱਦਾਂ ਚਲਾਉਣਾ ਆ, ਇਹ ਗੱਲ ਗਲਤ ਆ। ਨਾ ਇਹ ਕਿਸੇ ਦੀ ਘਰ ਦੀ ਜਗੀਰ ਆ, ਨਾ ਕਿਸੇ ਇੱਕ ਜਥੇਬੰਦੀ ਦੀ ਇੱਕ ਦੀ ਵੀ ਹੈ ਨੀ ਗੀ, ਇਹ ਸਮੁੱਚੇ ਪੰਥ ਦੀ ਧਾਰਮਿਕ ਸੰਸਥਾ ਆ, ਸਮੁੱਚੇ ਪੰਥ ਦੀ, ਹਰ ਗੁਰਸਿੱਖ ਦੀ, ਤੇ ਉਹਦੀਆਂ ਭਾਵਨਾਵਾਂ ਜੁੜੀਆਂ ਨੇ ਨਾਲ।
ਜਦੋਂ ਆਪਾਂ ਇਹਨੂੰ ਆਪਣੇ ਮਫਾਦ ਲਈ ਵਰਤਦੇ ਹਾਂ ਜਾਂ ਆਪਣੇ ਉਹਦੇ ਲਈ ਜਿਹੜੀ ਹੈਗੀ ਆ ਇੰਟਰਸਟ ਲਈ ਆਪਾਂ ਇਹਨੂੰ ਵਰਤਦੇ ਹਾਂ, ਤੇ ਫਿਰ ਉਹਦੇ ਵਿੱਚੋਂ ਬਹੁਤ ਗਲਤੀਆਂ ਹੁੰਦੀਆਂ, ਬੜਾ ਨੁਕਸਾਨ ਹੁੰਦਾ। ਜੋ ਪਿਛਲੇ ਸਮਿਆਂ 'ਚੋਂ ਉਹ ਜਿਹੜਾ ਹੈਗਾ ਉਹਦਾ ਸਾਧ ਵਾਲੇ ਮਸਲੇ ਨੂੰ ਲੈ ਕੇ ਜੋ ਹੁੰਦਾ ਆਇਆ, ਇਹ ਸਾਰਾ ਉਹਦਾ ਪ੍ਰਤੀਕਰਮ ਆ। ਲੇਕਿਨ ਇਹ ਤਾਂ ਹੀ ਅਸੀਂ ਇਹ ਗੱਲ ਚੱਕੀ ਸੀ, ਉੱਥੇ ਆਪਣੇ ਆਵਾਜ਼ ਉਠਾਈ ਸੀ ਵੀ ਜਿੱਥੇ ਸੁਧਾਰ ਚਾਹੀਦਾ ਅਕਾਲੀ ਦਲ ਵਿੱਚ, ਉੱਥੇ ਵੀ ਪਾਰਦਰਸ਼ਤਾ ਚਾਹੀਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਸੰਭਾਲ ਵਿੱਚ, ਤੇ ਜਿਵੇਂ ਸੰਗਤ ਚਾਹੁੰਦੀ ਆ ਉਹਦੇ ਮੁਤਾਬਕ ਇਹਨਾਂ ਨੂੰ ਜਿਹੜੇ ਪ੍ਰਬੰਧਕਾਂ ਨੂੰ ਖਰੇ ਉਤਰਨਾ ਚਾਹੀਦਾ।
ਤੁਹਾਡੇ ਕਹਿਣ ਦਾ ਮਤਲਬ ਸਿੱਧੇ ਤੌਰ ਤੇ ਹੋ ਗਿਆ ਵੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ, ਗੁਰੂ ਸਾਹਿਬ ਦਾ ਭੈ ਆ ਜਿਹੜਾ ਇਹਨਾਂ ਨੂੰ ਖਤਮ ਹੋ ਗਿਆ, ਡਰ ਖਤਮ ਹੋ ਗਿਆ, ਤਾਂ ਹੀ ਇਹ ਕੁਛ ਕਰ ਰਿਹਾ।
ਜੇ ਦੇਖੋ, ਜੇ ਹੁਣ ਆਪਾਂ ਹੁਕਮਨਾਮੇ ਨਹੀਂ ਮੰਨ ਰਹੇ ਤਾਂ ਫਿਰ ਉਹ ਗੱਲ ਤਾਂ ਉੱਥੇ ਆਉਂਦੀ ਹੈ ਨਾ ਜੀ।
ਹਾਂਜੀ।
ਜੇ ਹੁਕਮਨਾਮੇ ਨਹੀਂ ਮੰਨਦੇ ਆਪਾਂ ਤਾਂ ਤੇ ਫਿਰ ਆਪਣੇ ਫਿਰ ਉਹ ਮੀਰੀ ਪੀਰੀ ਦੇ ਸਿਧਾਂਤ ਕਿੱਥੇ ਰਹਿ ਗਿਆ? ਇਹਨਾਂ ਨੂੰ ਤਾਂ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਉੱਧਰ ਨਹੀਂ ਮੰਨ ਲੈਣੇ ਚਾਹੀਦੇ ਸੀਗੇ। ਹਰ ਗੁਰਸਿੱਖ ਦਾ ਫਰਜ਼ ਬਣਦਾ ਕਿ ਜੇ ਜੋ ਉਥੋਂ ਆਪਣੇ ਸਾਨੂੰ ਆਦੇਸ਼ ਹੋ ਗਿਆ, ਇਨ ਬਿਨ ਉਹਦੀ ਪਾਲਣਾ ਹੋਣੀ ਚਾਹੀਦੀ ਆ।
ਬਿਲਕੁਲ। ਇੱਕ ਹੋਰ ਗੱਲ ਵਲਟੋਹਾ ਸਾਹਿਬ ਕਲੀਅਰ ਕਰੋ, ਸੌਰੀ ਵੰਡਾਲਾ ਸਾਹਿਬ, ਵੀ ਜਿਹੜਾ ਜਥੇਦਾਰ ਸਾਹਿਬ ਨੇ ਹੁਕਮ ਦਿੱਤਾ ਵੀ ਵਲਟੋਹਾ ਨੂੰ ਪਾਰਟੀ ਵਿੱਚੋਂ ਕੱਢ ਦਿਓ, ਤੁਸੀਂ ਕੀ ਸਮਝਦੇ ਹੋ ਵੀ ਉਹ ਹੁਕਮ ਮੰਨਿਆ ਗਿਆ?
ਤੇ
ਕਿਉਂਕਿ ਅਸਤੀਫਾ ਉਹਨਾਂ ਨੇ ਆਪ ਦਿੱਤਾ, ਇਹਨਾਂ ਨੇ ਪਾਰਟੀ ਚੋਂ ਉਹਨੂੰ ਕੱਢਣ ਦਾ ਕੋਈ ਵੀ ਕਾਗਜ਼ ਜਾਰੀ ਨਹੀਂ ਕੀਤਾ।
ਦੇਖੋ, ਗੱਲ ਇੱਦਾਂ ਜੀ ਵੀ ਇਹ ਇਸ ਗੱਲ ਤੇ ਵੀ ਕਿੰਤੂ ਪਰੰਤੂ ਆ। ਇਹਦੇ ਤੇ ਇੱਕ ਕਿਤੇ ਗੱਲ ਆਉਂਦੀ ਆ ਵੀ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਤੀ ਆ, ਭੂੰਦੜ ਸਾਹਿਬ ਨੇ ਕਿਹਾ।
ਜੀ ਜੀ ਜੀ।
ਇਹ ਇੰਗਲਿਸ਼ ਪ੍ਰੈਸ ਵਿੱਚ ਆਇਆ, ਕਿਤੇ ਪੰਜਾਬੀ 'ਚ ਨਹੀਂ ਆਇਆ, ਕਿਸੇ ਨੇ ਪੜ੍ਹਿਆ ਨਹੀਂ ਪੜ੍ਹਿਆ, ਪਰ ਜਿਵੇਂ ਉਹਨਾਂ ਨੇ ਕਿਹਾ ਸੀ ਉਸ ਤਰੀਕੇ ਨਾਲ ਨਹੀਂ ਹੋਇਆ, ਨਹੀਂ ਹੋਇਆ ਉਸ ਤਰੀਕੇ ਨਾਲ।
ਵੀ ਓਪਨਲੀ ਗੱਲ ਨਹੀਂ ਹੋਈ ਵੀ ਅਸੀਂ ਉਹਨਾਂ ਨੂੰ ਵਲਟੋਹੇ ਨੂੰ ਪਾਰਟੀ ਚੋਂ ਕੱਢਤਾ, ਉਹਨਾਂ ਨੇ ਅਸਤੀਫਾ ਆਪ ਦਿੱਤਾ।
ਨਹੀਂ, ਹਾਂ ਹਾਂ, ਇੱਦਾਂ ਹੀ ਉਹਦਾ ਅਸਤੀਫਾ ਦੇਣ ਦਾ ਕੋਈ ਕਾਰਨ ਨਹੀਂ ਸੀ, ਕਰਕੇ ਜੇ ਉੱਥੋਂ ਹੁਕਮ ਹੋਇਆ ਸੀ ਤਾਂ ਉਸੇ ਮੌਕੇ ਇਹ ਉਹਨੂੰ ਮੰਨਣਾ ਚਾਹੀਦਾ ਸੀਗਾ ਤੇ ਉਹ ਗੱਲ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਸੀ।
ਮਤਲਬ ਕਿ ਇੱਥੇ ਵੀ ਇਹ ਗੱਲ ਕਲੀਅਰ ਹੋ ਗਈ ਵੀ ਸ਼੍ਰੋਮਣੀ ਅਕਾਲੀ ਦਲ ਨੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ।
ਚਲੋ ਜੀ, ਇਹ ਤਾਂ ਹੁਣ ਇਹ ਗੱਲ ਤਾਂ ਨਾਲ ਜੁੜਦੀ ਹੈ ਸਰ, ਜੁੜਦੀ ਹੈ ਨਾ ਜੀ।
ਹਾਂਜੀ ਹਾਂ
ਮੈਂ ਤਾਂ ਕਹਿੰਦਾ ਭੂੰਦੜ ਸਾਹਿਬ ਨੇ ਕਿਹਾ, ਇੱਕ ਅਖਬਾਰ 'ਚ ਮੈਂ ਹੀ ਪੜ੍ਹਿਆ ਆ ਕਿ ਸਾਡਾ ਉਹਨਾਂ ਕੋਲ ਲੈਣਾ ਦੇਣਾ ਨੀਗਾ, ਉਹਨੂੰ ਆਪਣੀ ਪਾਰਟੀ ਨੇ ਉਹ 'ਤੇ ਕਾਰਵਾਈ ਕਰਤੀ ਆ, ਪਰ ਸੰਗਤ ਨੂੰ ਇਹ ਉਹ ਦਿਸੀ ਨਹੀਂ, ਸਾਹਮਣੇ ਨਹੀਂ ਆਈ।
ਜੀ, ਹਾਂ, ਕੀਤੀ ਕਾਰਵਾਈ ਸਾਹਮਣੇ ਨਹੀਂ ਆਈ, ਜਿਵੇਂ ਕਿ ਹਰ ਕਾਗਜ਼ ਪ੍ਰੈਸ ਨੂੰ ਦਿੱਤਾ ਜਾਂਦਾ ਜਾਂ ਓਪਨ ਕੀਤਾ ਜਾਂਦਾ ਜਾਂ ਸੋਸ਼ਲ ਮੀਡੀਆ ਤੇ ਆਉਂਦਾ, ਉਹ ਓਪਨ ਨਹੀਂ ਹੋਈ ਕਾਰਵਾਈ।
ਸਪਸ਼ਟ ਤੌਰ ਤੇ ਨਹੀਂ ਆਇਆ ਜੀ, ਜਿਹੜਾ ਕਹਿ ਲਓ ਸਪਸ਼ਟ ਤੌਰ ਤੇ ਨਹੀਂ ਆਇਆ।
ਹਾਂ, ਸਪਸ਼ਟ ਤੌਰ ਤੇ ਨਹੀਂ। ਹਾਂ, ਠੀਕ ਹੈ ਵੰਡਾਲਾ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਕਿਰਪਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।